ਸਵਾਗਤ ਹੈ ਜੀ ਅੱਜ ਦੇ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਤੁਹਾਡੇ ਨਾਲ ਆਪਾਂ ਇੱਕ ਐਸੇ ਸਥਾਨ ਦੀ ਵੀਡੀਓ ਸ਼ੇਅਰ ਕਰਾਂਗੇ ਦੋਸਤੋ। ਉਮੀਦ ਕਰਦਾ ਵੀ ਇਹ ਜਿਹੜੀ ਤੁਹਾਨੂੰ ਅਸੀਂ ਲੋਕੇਸ਼ਨ ਦਿਖਾਉਣ ਲੱਗੇ ਹਾਂ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ, ਕਿਉਂਕਿ ਦੋਸਤੋ ਇਹ ਬਹੁਤ ਜ਼ਿਆਦਾ ਪੁਰਾਣੀ ਲੋਕੇਸ਼ਨ ਆ, ਕਈ ਸਦੀਆਂ ਪੁਰਾਣੀ ਆ। ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਚਲੋ ਆਪਾਂ ਤੁਹਾਨੂੰ ਉਸ ਲੋਕੇਸ਼ਨ ਦੇ ਵੱਲ ਲੈ ਕੇ ਚੱਲਦੇ ਹਾਂ।
ਦੋਸਤੋ, ਜਿਹੜੀ ਇਹ ਲੋਕੇਸ਼ਨ ਆ, ਖੇਤਾਂ ਦੇ ਵਿੱਚ ਬਣੀ ਹੋਈ ਹੈਗੀ, ਇੱਕ ਪਿੰਡ ਦੇ ਵਿੱਚ। ਦੋਸਤੋ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਦੇਖ ਕੇ, ਖੇਤਾਂ ਦੇ ਵਿੱਚ ਆਸੇ-ਪਾਸੇ ਤੁਹਾਨੂੰ ਖੇਤ ਨਜ਼ਰ ਆਉਣਗੇ। ਸਾਹਮਣੇ ਉਹ ਜਗ੍ਹਾ ਗੀ ਜਿਹੜੀ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਕਿਉਂਕਿ ਦੋਸਤੋ ਇਹ ਜਿਹੜੀ ਲੋਕੇਸ਼ਨ ਆ, ਇਹ ਬਹੁਤ ਜ਼ਿਆਦਾ ਪੁਰਾਣੀ ਹੋ ਚੁੱਕੀ ਆ। ਸਦੀਆਂ ਪੁਰਾਣੀ ਇਹ ਜਗ੍ਹਾ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਣੀ ਆ। ਸਾਹਮਣੇ ਦੋਸਤੋ ਇਹ ਜਿਹੜਾ ਤੁਹਾਨੂੰ ਅਸੀਂ ਖੂਹ ਦਿਖਾਵਾਂਗੇ, ਇਹ ਵੀ ਬਹੁਤ ਜ਼ਿਆਦਾ ਪੁਰਾਣਾ ਗਾ, ਕਈ ਸੌ ਸਾਲ ਪੁਰਾਣਾ ਗਾ। ਅੱਜ ਵੀ ਇਹ ਜਿਹੜਾ ਖੂਹ ਆ ਮੌਜੂਦ ਆ, ਪਰ ਇਸ ਖੂਹ ਦੀ ਜਿਹੜੀ ਬਣਤਰ ਆ ਥੋੜ੍ਹੀ ਜਿਹੀ ਇਹਨਾਂ ਨੇ ਚੇਂਜ ਕਰ ਦਿੱਤੀ ਆ। ਤੁਸੀਂ ਦੇਖ ਸਕਦੇ ਹੋ ਅੱਜ ਵੀ ਇਸ ਖੂਹ ਦੇ ਵਿੱਚ ਟਰਬਾਈਨਾਂ ਲੱਗੀਆਂ ਹੋਈਆਂ ਨੇ, ਥੱਲੇ ਪਾਣੀ ਵੀ ਮੌਜੂਦ ਆ ਇਸ ਟਾਈਮ ਵੀ। Punjab ਦੇ ਵਿੱਚ ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਲੋਕੇਸ਼ਨਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਅੱਗੇ ਤੁਹਾਨੂੰ ਲੈ ਕੇ ਚੱਲਦਾ, ਇੱਥੇ ਬਹੁਤ ਸਾਰੇ ਰੁੱਖ ਵੀ ਲੱਗੇ ਹੋਏ ਨੇ ਆਸੇ-ਪਾਸੇ। ਦੋਸਤੋ, ਜਿਹੜੀ ਸਾਹਮਣੇ ਤੁਹਾਨੂੰ ਸਮਾਧ ਦਿਖ ਰਹੀ ਹੈ, ਇਹ ਸੱਭੇ ਰਾਜੇ ਦੀ ਸਮਾਧ ਹੈ। ਦੋਸਤੋ, ਕਿਸੇ ਟਾਈਮ ਇਸ ਸਥਾਨ ਦੇ ਉੱਤੇ ਸੱਭਾ ਰਾਜਾ ਰਾਜ ਕਰਦਾ ਸੀਗਾ। ਇਸ ਪਿੰਡ ਦੇ ਵਿੱਚ ਇੱਕ ਡੇਰਾ ਬਣਿਆ ਹੋਇਆ ਗਾ, ਜਿੱਥੇ ਕਿ ਕਿਸੇ ਟਾਈਮ ਸੱਭੇ ਰਾਜੇ ਦਾ ਕਿਲ੍ਹਾ ਹੋਇਆ ਕਰਦਾ ਸੀਗਾ। ਦੋਸਤੋ, ਦੱਸਿਆ ਜਾਂਦਾ ਵੀ ਅੱਜ ਉਸ ਸਥਾਨ ਦੇ ਉੱਤੇ ਇੱਕ ਡੇਰਾ ਬਣਿਆ ਹੋਇਆ ਗਾ। ਤੁਸੀਂ ਆਸੇ-ਪਾਸੇ ਦੇਖ ਸਕਦੇ ਹੋ ਵੀ ਦੋਸਤੋ ਅੱਜ ਵੀ ਜਿਹੜੀਆਂ ਨਾਨਕਸ਼ਾਹੀ ਇੱਟਾਂ ਨੇ ਇਸ ਸਥਾਨ ਦੇ ਉੱਤੇ ਲੱਗੀਆਂ ਹੋਈਆਂ ਨੇ, ਉਹ ਵੀ ਮੌਜੂਦ ਨੇ। ਤੁਹਾਨੂੰ ਅਸੀਂ ਇਹ ਲੋਕੇਸ਼ਨ ਚਾਰੇ ਸਾਈਡਾਂ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਲੋਕੇਸ਼ਨ ਦੀ ਹਾਲਤ ਕਾਫੀ ਹਜੇ ਵੀ ਵਧੀਆ ਪਈ ਆ, ਕਿਉਂਕਿ ਇਹਦੀ ਸਾਂਭ ਸੰਭਾਲ ਹੋ ਗਈ ਸੀ, ਇਸ ਕਰਕੇ ਇਹ ਅੱਜ ਵੀ ਵਧੀਆ ਦਿੱਖ ਦੇ ਵਿੱਚ ਤੁਹਾਨੂੰ ਨਜ਼ਰ ਆਊਗੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਸਮਾਧ ਦੇ ਆਸੇ-ਪਾਸੇ ਅਸੀਂ ਤੁਹਾਨੂੰ ਗੇੜਾ ਕੱਢ ਕੇ ਦਿਖਾ ਰਿਹਾ ਵੀ ਜਿਹੜੀ ਲੋਕੇਸ਼ਨ ਹੈ ਅੱਜ ਵੀ ਉਸੇ ਦੀ ਉਸੇ ਤਰ੍ਹਾਂ ਬਣੀ ਹੋਈ ਆ। ਛੋਟੀਆਂ ਨਾਨਕਸ਼ਾਹੀ ਇੱਟਾਂ ਨਾਲ ਇਹ ਤਿਆਰ ਕੀਤੀ ਹੋਈ ਲੋਕੇਸ਼ਨ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਦੋਸਤੋ, ਇਹ ਜਿਹੜੇ ਸਾਹਮਣੇ ਤੁਸੀਂ ਛੋਟੀਆਂ ਛੋਟੀਆਂ ਮਟੀਆਂ ਦੇਖ ਰਹੇ ਹੋ, ਇਹ ਜਿਹੜੇ ਇਸ ਸਥਾਨ ਦੇ ਉੱਤੇ ਵਾਰਸ ਨੇ ਇਸ ਟਾਈਮ ਇਹਦੀ ਸਾਂਭ ਸੰਭਾਲ ਕਰਦੇ ਨੇ, ਉਹ ਇੱਥੇ ਆਪਣਾ ਅੰਤਿਮ ਸੰਸਕਾਰ ਵਗੈਰਾ ਵੀ ਕਰਦੇ ਨੇ। ਅਸੀਂ ਹੁਣ ਤੁਹਾਨੂੰ ਦੂਜੇ ਪਾਸੇ ਲੈ ਕੇ ਚੱਲਦੇ ਹਾਂ। ਸਮਾਧ ਤੁਸੀਂ ਦੇਖ ਸਕਦੇ ਹੋ, ਅੱਜ ਵੀ ਇਹਦੇ 'ਤੇ ਕੋਈ ਰੰਗ ਰੋਗਨ ਨਹੀਂ ਕੀਤਾ ਹੋਇਆ। ਨਾਨਕਸ਼ਾਹੀ ਜਿਹੜੀਆਂ ਇੱਟਾਂ ਨੇ ਉਹ ਅੱਜ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਸ ਇਮਾਰਤ ਦੀ ਜਿਹੜੀ ਉਚਾਈ ਆ ਤਕਰੀਬਨ 70-80 ਫੁੱਟ ਹੈ। ਦੋਸਤੋ, ਅੱਜ ਵੀ ਬਹੁਤ ਵਧੀਆ ਹਾਲਾਤਾਂ ਦੇ ਵਿੱਚ ਇੱਥੇ ਮੌਜੂਦ ਹੈ। ਦੋਸਤੋ, ਇਹ ਜਿਹੜੀ ਸਮਾਧ ਹੈ ਪਿੰਡ Handiaya ਦੇ ਵਿੱਚ ਆ, ਜ਼ਿਲ੍ਹੇ ਬਰਨਾਲੇ ਦੇ ਵਿੱਚ ਆ। ਇਸ ਪਿੰਡ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਆਏ ਸੀ। ਦੋਸਤੋ, ਇਸੇ ਪਿੰਡ ਦੇ ਵਿੱਚ ਹੀ ਅੜੀਸਰ ਸਾਹਿਬ ਗੁਰਦੁਆਰਾ ਮੌਜੂਦ ਹੈ। ਦੋਸਤੋ, ਇਹ ਸੀ ਜਿਹੜੀ ਸੱਬੇ ਰਾਜੇ ਦੀ ਸਮਾਧ। ਕਿਸੇ ਟਾਈਮ ਇੱਥੇ ਸੱਬਾ ਰਾਜ ਕਰਦਾ ਸੀਗਾ। ਦੋਸਤੋ, ਦੱਸਿਆ ਜਾਂਦਾ ਵੀ ਇਹ ਸਮਾਧ ਤੋਂ ਬਰਨਾਲੇ ਵੱਲ ਨੂੰ ਵੀ ਸਰੁੰਗ ਨਿਕਲਦੀ ਆ। ਇਹਦੇ ਬਾਰੇ ਸਾਡੇ ਕੋਲੇ ਪੁਖਤਾ ਸਬੂਤ ਤਾਂ ਹੈ ਨਹੀਂ, ਪਰ ਅਸੀਂ ਵੀ ਇਹ ਗੱਲ ਸੁਣੀ ਸੁਣਾਈ ਕਰਦੇ ਹਾਂ। ਕੋਸ਼ਿਸ਼ ਕਰਾਂਗੇ ਦੋਸਤੋ, ਜੇਕਰ ਸਾਨੂੰ ਦੁਬਾਰੇ ਹੋਰ ਵੀ ਕੁਝ ਇਸ ਸਮਾਧ ਬਾਰੇ ਪਤਾ ਲੱਗਿਆ ਤਾਂ ਤੁਹਾਡੇ ਨਾਲ ਅਸੀਂ ਸ਼ੇਅਰ ਜ਼ਰੂਰ ਕਰਾਂਗੇ। ਇੱਕ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ। ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਲੋਕੇਸ਼ਨ ਤੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।